आत्मविश्वास के साथ की गई कड़ी मेहनत से दुनिया में कोई भी लक्ष्य हासिल किया जा सकता है और अपने सपनों को साकार करने के लिए आत्मविश्वास के साथ की गई मेहनत कभी व्यर्थ नहीं जाती। यह विचार डिप्टी कमिश्नर डॉक्टर सोना थिंद ने बारहवीं कक्षा के परिणामों में स्थान प्राप्त करने वाली तीन छात्राओं को सम्मानित कर, करने के अवसर पर व्यक्त किए। इस अवसर पर उपायुक्त डॉक्टर सोना थिंद ने मीडिया से क्या कहा, सुने साहिब मार्कन की इस रिपोर्ट।
ਨਸ਼ਿਆਂ ਵਿਰੁੱਧ ਅੱਜ ਪਿੰਡ ਹੁਸੈਨਪੁਰੇ ਵਿਖੇ ਆਏ ਆ। ਅੱਜ ਅਸੀਂ ਇੱਕ ਬਹੁਤ ਵੱਡੀ ਮੁਹਿੰਮ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਿੱਚ ਪਿੰਡ-ਪਿੰਡ, ਮਹੱਲੇ-ਮਹੱਲੇ ਸ਼ਹਿਰ ਦੇ ਸਟਾਰਟ ਕਰਨੀ ਕਰੀ ਹੈ ਔਰ ਸਭ ਤੋਂ ਪਹਿਲਾਂ ਅੱਜ ਪਿੰਡ ਹੁਸੈਨਪੁਰਾ, ਜਿਹੜਾ ਸਾਡੇ ਅ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਅਹਿਮ ਸਰਪੰਚ ਹੈ, ਅਹਿਮ ਪਿੰਡ ਹੈ ਸੌਰੀ, ਮੇਰੇ ਨਾਲ ਸਰਪੰਚ ਰਾਜਵਿੰਦਰ ਕੌਰ ਜੀ, ਐਸਡੀਐਮ ਸਾਹਿਬ, ਅ, ਸਾਡੇ ਇੰਸਪੈਕਟਰ ਪਵਨ ਜੀ, ਐਸਐਮਓ ਸਾਹਿਬ, ਹੋਰ ਅ, ਅ, ਪ੍ਰਦੀਪ ਜੀ ਪੰਚਾਇਤ ਅਫਸਰ, ਸਾਰੀ ਜਿਹੜੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਆਏ ਆ, ਸਾਡੇ ਇਸ ਪਿੰਡ ਦੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ, ਜਿਨ੍ਹਾਂ ਸਾਡੇ ਲੰਬੜਦਾਰ ਸਾਹਿਬਾਨ, ਪੰਚ ਸਾਹਿਬਾਨ, ਸਾਰਿਆਂ ਨੇ ਅਸੀਂ ਇਕੱਠ- ਇਕੱਠੇ ਹੋ ਕੇ ਪਹਿਲੀ ਤਾਂ ਇੱਕ ਗੱਲ ਕੀਤੀ ਹੈ ਕਿ ਸਹੁੰ ਚੱਕੀ ਹੈ ਕਿ ਅਸੀਂ ਆਪਣੇ ਇਸ ਪਿੰਡ ਦੇ ਵਿੱਚ ਨਸ਼ਾ ਨਹੀਂ ਰਹਿਣ ਦੇਣਾ। ਇਹ ਇੱਕ ਬਹੁਤ ਵੱਡੀ, ਮੈਂ ਕਹਿੰਦਾ, ਉਪਲਬਧੀ ਹੈ ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਚਲਾਈ ਹੈ ਔਰ ਲੋਕਾਂ ਦੀ ਸ਼ਮੂਲੀਅਤ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਲੋਕ ਹੁਣ ਨਸ਼ਿਆਂ ਵਿਰੁੱਧ ਪੂਰੀ ਤਰ੍ਹਾਂ ਲੜਾਈ ਲੜਨ ਲਈ ਤਿਆਰ ਨੇ ਔਰ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਇਸ ਪਿੰਡ 'ਚ ਕਿਸੇ ਦੀ ਜੁਰਤ ਨਹੀਂ ਹੈ ਕਿ ਹੁਣ ਆ ਕੇ ਨਸ਼ਾ ਵੇਚ ਸਕੇ, ਕਿਸੇ ਤਸਕਰ ਪਿੰਡ 'ਚ ਵੜ ਸਕੇ। ਸੋ ਇਹ ਜਿਹੜੀ ਮੂਵਮੈਂਟ ਹੈ, ਇਕੱਲੀ ਇਹ ਸਰਕਾਰਾਂ ਨਹੀਂ ਜਿੱਤ ਸਕਦੀਆਂ, ਇਕੱਲੇ ਐਮਐਲਏ, ਇਕੱਲੇ ਮਿਨਿਸਟਰ, ਇਕੱਲੇ ਅਫਸਰ ਸਾਹਿਬਾਨ ਨਹੀਂ ਜਿੱਤ ਸਕਦੇ। ਇਹ ਜਿਹੜੀ ਮੂਵਮੈਂਟ ਹੈ, ਇਹ ਆਮ ਸ਼ਮੂਲੀਅਤ ਲੋਕਾਂ ਦੀ ਉਹ ਤਾਂ ਜਿੱਤ ਹੋਊਗੀ। ਸੋ ਅੱਜ ਅਸੀਂ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹਨੂੰ ਪਿੰਡ-ਪਿੰਡ ਜਿਹੜੀ ਮੁਹਿੰਮ ਲੈ ਕੇ ਜਾਵਾਂਗੇ, ਸ਼ਹਿਰ ਦੇ ਹਰ ਇੱਕ ਮੁਹੱਲੇ 'ਚ ਲੈ ਕੇ ਜਾਵਾਂਗੇ, ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ। ਇਹ ਅਸੀਂ ਅ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਹੈ ਔਰ ਪੰਜਾਬ ਦੇ ਲੋਕਾਂ ਤੇ ਸਾਨੂੰ ਮਾਣ ਹੈ। ਪੰਜਾਬ ਹਮੇਸ਼ਾ ਜਦੋਂ ਵੀ ਗਿਰਿਆ ਤਾਂ ਫਿਰ ਨਾਲ ਦੀ ਨਾਲ ਖੜਾ ਹੋਇਆ। ਸਾਨੂੰ ਪੰਜਾਬ ਨੂੰ ਨਸ਼ਿਆਂ ਵਿੱਚ ਦਲਦਲ ਦੇ ਵਿੱਚ ਦਲ ਅ, ਵਿੱਚ ਪਾ ਕੇ ਸਾਡੀ ਨੌਜਵਾਨਾਂ ਨੂੰ ਜਿਹੜੀ ਖਤਮ ਕਰਨ ਦੀ ਸਾਜ਼ਿਸ਼ ਹੈ, ਅਸੀਂ ਉਹਨੂੰ ਹਰ ਕੀਮਤ ਤੇ ਨਾਕਾਮ ਕਰਾਂਗੇ।